ਹਾਂਜੀ, ਸ਼ਾਇਦ ਇਸੇ ਕਰਕੇ ਕਿਹਾ ਜਾਂਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੀ ਖੇਡ ਨੂੰ ਸਮਝਣਾ ਇਨਸਾਨੀ ਵੱਸ ਦੀ ਗੱਲ ਹੈ ਨਹੀਂ ਗੀ। ਸਿਰਫ ਇੱਕ ਥਾਂ ਦੇ ਉੱਤੇ ਕਿੰਨੇ ਕਿਸਮ ਦੀ ਮਿੱਟੀ ਆ, ਜਿਹਦਾ ਸਬੂਤ ਤੁਹਾਡੇ ਸਾਹਮਣੇ ਆ। ਸੋ ਇਹ ਤਾਂ ਸਿਰਫ ਇੱਕ ਥਾਂ, ਇੱਕ ਐਸਾ ਪਿੰਡ, ਇੱਕ ਐਸਾ ਸ਼ਹਿਰ ਆ ਜਿੱਥੇ ਦੀ ਮਿੱਟੀ ਆ ਜਿਹੜੀ, ਉਹਦੇ ਵਿੱਚ ਕਈ ਕਿਸਮ ਦੇ ਰੰਗ ਨੇ ਜਾਂ ਉੱਥੇ ਕਈ ਕਿਸਮ ਦੀ ਮਿੱਟੀ ਪਾਈ ਜਾਂਦੀ ਆ। ਇੱਦਾਂ ਹੀ ਜੇ ਆਪਾਂ ਦੇਖੀਏ ਤਾਂ ਬਨਸਪਤੀ ਦੇ ਵਿੱਚ ਵੀ ਪਰਮਾਤਮਾ ਨੇ ਕੁਛ ਕੁ ਐਸੇ ਦਰਖਤ ਬਣਾਏ ਨੇ ਜਿਨ੍ਹਾਂ ਦੇ ਵਿੱਚ ਪਤਾ ਹੀ ਨਹੀਂ ਕਿੰਨੇ ਕੁ ਕਿਸਮ ਦਾ ਰੰਗ ਆ ਜਿਹੜਾ ਉਹ ਸਮਾਇਆ ਹੋਇਆ। ਸੋ ਇਹ ਤਾਂ ਇਸ ਧਰਤੀ ਦੀ ਇੱਕ ਆਪਾਂ ਆਮ ਜਿਹੀ ਗੱਲ ਕਰਦੇ ਹਾਂ। ਇਹਦੇ ਨਾਲ ਨਾਲ ਜੇ ਦੇਖਿਆ ਜਾਵੇ ਤਾਂ ਪਤਾ ਹੀ ਨਹੀਂ ਐਸੇ ਕਿੰਨੇ ਕੁ ਗ੍ਰਹਿ ਨੇ ਜਾਂ ਐਸੀਆਂ ਕਿੰਨੀਆਂ ਕੁ ਧਰਤੀਆਂ ਨੇ ਜਿਨ੍ਹਾਂ ਦੇ ਬਾਰੇ ਕਿਹਾ ਜਾਂਦਾ ਕਿ ਇੱਕ ਧਰਤੀ ਆ ਜਿਹੜੀ ਉਹ ਸਾਰੀ ਦੀ ਸਾਰੀ ਗੋਲਡ ਦੀ ਬਣੀ ਹੋਈ ਆ, ਇੱਕ ਧਰਤੀ ਆ ਉਹ ਸਾਰੀ ਦੀ ਸਾਰੀ ਚਾਂਦੀ ਦੀ ਬਣੀ ਹੋਈ ਆ। ਐਸੇ ਤਰ੍ਹਾਂ ਅੱਜ ਕੱਲ੍ਹ ਸਾਇੰਸ ਆ ਜਿਹੜੀ, ਸਾਇੰਸਦਾਨ ਨੇ ਉਹ ਦਾਅਵਾ ਕਰਦੇ ਆ ਕਿ ਉਹਨਾਂ ਨੇ ਇੱਕ ਐਸਾ ਗ੍ਰਹਿ ਲੱਭਿਆ ਜਿਹੜਾ ਸਾਰੇ ਦਾ ਸਾਰਾ ਹੀਰੇ ਦਾ ਬਣਿਆ ਹੋਇਆ। ਉਹ ਐਡਾ ਵੱਡਾ ਗ੍ਰਹਿ ਆ ਕਿ ਉਹਦੇ ਵਿੱਚ ਆਪਣੀਆਂ ਕਈ ਧਰਤੀਆਂ ਸਮਾ ਜਾਣ ਅਤੇ ਉਹ ਸਾਰੇ ਦਾ ਸਾਰਾ ਹੀਰੇ ਦਾ ਬਣਿਆ ਹੋਇਆ। ਅਤੇ ਐਸੇ ਤਰ੍ਹਾਂ ਦਾ ਹੁਣ ਇੱਕ ਇਹਨਾਂ ਨੂੰ ਉਲਕਾ ਪਿੰਡ ਲੱਭਿਆ ਅਤੇ ਉਹ ਉਲਕਾ ਪਿੰਡ ਦੇ ਸਤ੍ਹਾ ਦੇ ਉੱਤੇ ਜਿਹੜਾ ਸੋਨਾ ਜੰਮਿਆ ਹੋਇਆ, ਕਹਿੰਦੇ ਜੇ ਉਹ ਸੋਨਾ ਧਰਤੀ 'ਤੇ ਲਿਆਂਦਾ ਜਾਵੇ ਤਾਂ ਦੁਨੀਆ ਦਾ ਹਰ ਇੱਕ ਇਨਸਾਨ ਬਿਲੀਅਨੇਅਰ ਬਣ ਜਾਵੇ। ਮਿਲੀਅਨੇਅਰ ਨਹੀਂ, ਬਿਲੀਅਨੇਅਰ। ਇਹ ਖੇਡਾਂ ਇਹ ਸਿਰਫ ਪਰਮਾਤਮਾ ਹੀ ਖੇਡ ਸਕਦਾ। ਸੋ ਪਤਾ ਹੀ ਨਹੀਂ ਵਾਹਿਗੁਰੂ ਨੇ ਕਿੱਥੇ ਕਿੱਥੇ ਕੈਸੀਆਂ ਕੈਸੀਆਂ ਕੀਮਤੀ ਚੀਜ਼ਾਂ ਲੁਕੋ ਕੇ ਰੱਖੀਆਂ ਹੋਈਆਂ ਨੇ। ਦੇਖੋ ਤੁਸੀਂ, ਸਿਰਫ ਇੱਕ ਛੋਟਾ ਜਿਹਾ ਟੁਕੜਾ, ਇੱਕ ਉਲਕਾ ਪਿੰਡ ਆ, ਪਤਾ ਨਹੀਂ ਕਿੱਥੋਂ ਟੁੱਟ ਕੇ ਆਇਆ ਹੋਇਆ ਅਤੇ ਉਹਦੇ ਉੱਤੇ ਐਸੀ ਧਾਤ ਆ ਜਿਹਨੂੰ ਸੋਨਾ ਕਹਿੰਦੇ ਆ, ਅਤੇ ਜੇ ਕਹਿੰਦੇ ਉਹ ਧਰਤੀ 'ਤੇ ਲਿਆਂਦਾ ਜਾਵੇ ਤਾਂ ਪੂਰੀ ਦੁਨੀਆ ਦੇ ਵਿੱਚ ਹਰ ਇੱਕ ਇਨਸਾਨ ਬਿਲੀਅਨੇਅਰ ਬਣ ਜਾਊਗਾ। ਇੰਨਾ ਜ਼ਿਆਦਾ ਸੋਨਾ ਉਸ ਉਲਕਾ ਪਿੰਡ ਦੇ ਉੱਤੇ, ਉਸ ਐਸਟਰੋਇਡ ਦੇ ਉੱਤੇ। ਇਸੇ ਕਰਕੇ ਤੁਹਾਨੂੰ ਅਕਸਰ ਹੀ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਭਰੋਸਾ ਰੱਖੋ। ਤੁਹਾਡੇ ਦੁੱਖ, ਤੁਹਾਡੀਆਂ ਤਕਲੀਫਾਂ ਐਡੀਆਂ ਵੱਡੀਆਂ ਨਹੀਂ ਜਿੰਨਾ ਵੱਡਾ ਉਹ ਵਜੂਦ ਰੱਖਦਾ। ਅਸੀਂ ਤਾਂ ਆਟੇ ਦੇ ਵਿੱਚ ਲੂਣ ਦੇ ਬਰਾਬਰ ਵੀ ਨਹੀਂ ਹੈਗੇ। ਸੋ ਇਸ ਕਰਕੇ ਆਪਣੇ ਪਰਮਾਤਮਾ ਦੇ ਉੱਤੇ ਭਰੋਸਾ ਰੱਖੋ, ਉਹਨੂੰ ਯਾਦ ਕਰੋ, ਹਰ ਵੇਲੇ ਉਹਦਾ ਸਿਮਰਨ ਕਰੋ, ਉਹਦੇ ਨਾਲ ਜੁੜੋ। ਜਦੋਂ ਤੁਸੀਂ ਉਹਦੇ ਰਾਹ 'ਤੇ ਤੁਰਦੇ ਹੋ, ਤਾਂ ਫਿਰ ਜੇ ਤੁਸੀਂ ਇੱਕ ਕਦਮ ਪੁੱਟਦੇ ਹੋ ਤਾਂ ਪਰਮਾਤਮਾ ਤੁਹਾਡੇ ਵੱਲ 100 ਕਦਮ ਪੁੱਟਦਾ। ਤੇ ਕਦੇ-ਕਦੇ ਉਹੀ ਅਕਾਲ ਪੁਰਖ ਵਾਹਿਗੁਰੂ ਤੁਹਾਡੇ ਵੱਡੇ ਵੱਡੇ ਜਿਹੜੇ ਦੁੱਖ ਦਰਦ ਹੁੰਦੇ ਨੇ ਨਾ, ਉਹਨਾਂ ਨੂੰ ਛੋਟੇ ਛੋਟੇ ਕਰਕੇ ਕੱਟ ਦਿੰਦਾ। ਸੋ ਇਸ ਕਰਕੇ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।